ਇਹ ਕਹਾਣੀ ਪੰਜਾਬ ਦੇ ਨਿਹਾਲ ਸਿੰਘ ਵਾਲਾ ਦੀ ਹੈ, ਜਿੱਥੇ ਪਤੀ ਪਤਨੀ ਔਰ ਵੋ ਦੇ ਚੱਕਰ ਦੇ ਵਿੱਚ ਹੋ ਗਿਆ ਪਤੀ ਦਾ ਕਤਲ। 5 ਤੇ 6 ਜੂਨ ਦੀ ਦਰਮਿਆਨੇ ਥਾਣਾ ਨਿਹਾਲ ਸਿੰਘ ਵਾਲਾ 'ਚ ਇੱਕ ਜਸਵਿੰਦਰ ਕੌਰ ਨਾਮ ਦੀ ਮਹਿਲਾ ਪਹੁੰਚਦੀ ਹੈ ਤੇ ਕਹਿੰਦੀ ਹੈ, ਜਨਾਬ, ਮੇਰਾ ਪਤੀ ਕੁਝ ਦਿਨ ਤੋਂ ਲਾਪਤਾ ਹੈ। ਮੌਕੇ ਤੇ ਮੌਜੂਦ ਪੁਲਿਸ ਅਫਸਰ ਰਪਟ ਦਰਜ ਕਰਦਾ ਹੈ ਤੇ ਪੜਤਾਲ ਸ਼ੁਰੂ ਕਰ ਦਿੰਦੀ ਹੈ ਪੁਲਿਸ। ਥਾਣੇ ਦੇ ਮੁੱਖ ਅਫਸਰ ਪੜਤਾਲ ਕਰਦੇ ਕਰਦੇ ਉਸ ਮਹਿਲਾ ਦੇ ਘਰ ਪਹੁੰਚ ਜਾਂਦੇ ਨੇ। ਘਰ ਤਾਲਾ ਲੱਗਾ ਹੁੰਦਾ ਹੈ ਤੇ ਪਤਾ ਲੱਗਦਾ ਹੈ ਕਿ ਅੰਦਰੋਂ ਬਹੁਤ ਬਦਬੂ ਆ ਰਹੀ ਹੈ। ਬਸ ਫੇਰ ਕੀ ਸੀ, ਪੁਲਿਸ ਤਾਲਾ ਤੋੜ ਦਿੰਦੀ ਹੈ। ਤਾਲਾ ਟੁੱਟਦੇ ਹੀ ਭੇਦ ਖੁੱਲ ਜਾਂਦਾ ਹੈ ਔਰ ਪੁਲਿਸ ਇਹਨਾਂ ਦੀ ਚਾਲ ਤੇ ਚਾਲ ਦੋਨਾਂ ਨੂੰ ਵਿਗਾੜ ਦਿੰਦੀ ਹੈ, ਯਾਨੀ ਕਿ ਚਾਲ ਤਾਂ ਵਿਗੜੀ, ਚਾਲ ਢਾਲ ਵੀ ਵਿਗੜ ਗਈ। ਦੇਖ ਸਕਦੇ ਹੋ, ਪੁਲਿਸ ਇਸ ਜਸਵਿੰਦਰ ਕੌਰ ਨੂੰ ਹਿਰਾਸਤ 'ਚ ਲੈਂਦੀ ਹੈ, ਨਾਲ ਇਸ ਦੇ ਆਸ਼ਿਕ ਨੂੰ ਵੀ, ਕਿਉਂਕਿ ਇਹ ਦੋਨੋਂ ਘਰੋਂ ਭੱਜ ਗਏ ਹੁੰਦੇ ਨੇ। ਪੁਲਿਸ ਨੂੰ ਜਦੋਂ ਪਤੀ ਦੀ ਘਰ 'ਚ ਲਾਸ਼ ਮਿਲਦੀ ਹੈ ਤੇ ਪੁਲਿਸ ਦੀ ਸ਼ੱਕ ਦੀ ਸੂਈ ਜਸਵਿੰਦਰ ਕੌਰ ਵੱਲ ਜਾਂਦੀ ਹੈ। ਜਸਵਿੰਦਰ ਤੇ ਉਸ ਦੇ ਆਸ਼ਿਕ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਦੋਨੋਂ ਭੱਜ ਕੇ ਇੱਕ ਨਵੀਂ ਜ਼ਿੰਦਗੀ ਗੁਜ਼ਾਰਨ ਦਾ ਸੁਪਨਾ ਸੰਜੋਏ ਬੈਠੇ ਸੀ, ਪਰ ਇਸ ਤੋਂ ਪਹਿਲਾਂ ਹੀ ਕਾਨੂੰਨ ਦੇ ਲੰਬੇ ਹੱਥ ਇਹਨਾਂ ਤੱਕ ਪਹੁੰਚ ਗਏ ਤੇ ਇਸ ਸਾਜ਼ਿਸ਼ ਤੋਂ ਪਰਦਾ ਉੱਠ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਇਸ ਸਨਸਨੀਖੇਜ ਕਤਲ ਕੇਸ ਦੀ ਗੁੱਥੀ ਮੋਗਾ ਪੁਲਿਸ ਨੇ ਸੁਲਝਾਈ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਹਾਂਜੀ, ਕੱਲ ਮਿਤੀ 7/6/25 ਨੂੰ ਮੈਂ ਸਮੇਤ ਪੁਲਿਸ ਪਾਰਟੀ ਸਾਡਾ ਟੂਡੇ ਚੌਂਕ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਮੇਰੇ ਕੋਲ ਹਰਦੀਪ ਸਿੰਘ ਪੁੱਤਰ ਅਜਮੇਰ ਸਿੰਘ ਨੇ ਆ ਕੇ ਬਿਆਨ ਦਰਜ ਕਰਾਇਆ ਸੀ ਕਿ ਉਸ ਦਾ ਭਾਈ ਅਮਨਦੀਪ ਸਿੰਘ ਅਮਨਾ, ਉਹਦੇ ਘਰ ਵਾਲੀ ਹੈਗੀ ਜਸਵਿੰਦਰ ਕੌਰ, ਉਹਦੇ ਗੁਲਜ਼ਾਰ ਸਿੰਘ ਨਾਮ ਦੇ ਵਿਅਕਤੀ ਨਾਲ, ਨਿਹਾਲ ਸਿੰਘ ਵਾਲ ਦੇ ਰਹਿਣ ਵਾਲਾ, ਉਹਦੇ ਨਾਲ ਉਹਦੇ ਸੰਬੰਧ ਸਨ ਤੇ ਇਹਨਾਂ ਨੇ ਮਿਤੀ 3/4/6/25 ਦੀ ਦਰਮਿਆਨੀ ਰਾਤ ਨੂੰ ਉਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਮਾਰ ਦਿੱਤਾ ਸੀ ਤੇ ਹੱਥ ਪੈਰ ਬੰਨ੍ਹ ਕੇ ਉਹਦੀ ਲਾਸ਼ ਹੈ ਜਿਹੜੀ ਉਹਨਾਂ ਦੇ ਕਮਰੇ ਦੇ ਵਿੱਚ ਸੱਟ ਕੇ ਤੋਂ ਜੰਦਾ ਲਾ ਕੇ ਚਲੇ ਗਏ ਸਨ, ਫਰਾਰ ਹੋ ਗਏ ਸਨ। ਅਸੀਂ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਅਮਲ ਚ ਲਿਆਂਦੀ ਸੀ। ਅੱਜ ਦੌਰਾਨੇ ਤਫਤੀਸ਼ ਉਹਦਾ ਜਿਹੜਾ ਹੈਗਾ ਮ੍ਰਿਤਕ ਅਮਨਦੀਪ ਦਾ ਪੋਸਟਮਾਰਟਮ ਕਰਾ ਕੇ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਦੌਰਾਨੇ ਤਫਤੀਸ਼ ਸਾਨੂੰ ਇਤਲਾਹ ਮਿਲੀ ਕਿ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਨੇ, ਇਹ ਇੱਥੋਂ ਭੱਜਣ ਦੀ ਤਾਕ ਦੇ ਵਿੱਚ ਨੇ, ਤਾਂ ਅਸੀਂ ਤੁਰੰਤ ਐਕਸ਼ਨ ਵਿੱਚ ਆ ਕੇ ਸਾਰੀ ਪੁਲਿਸ ਪਾਰਟੀ ਨੇ ਇਹਨਾਂ ਦੋਨਾਂ ਨੂੰ, ਜਿਹੜੀ ਜਸਵਿੰਦਰ ਕੌਰ ਹੈ ਅਮਨਦੀਪ ਸਿੰਘ ਦੇ ਘਰ ਵਾਲੀ ਅਤੇ ਇਹਦੇ ਸਹਿਯੋਗੀ ਹੈ ਜਿਹੜਾ ਗੁਲਜ਼ਾਰ ਸਿੰਘ ਉਰਫ ਬਿੱਟੂ, ਨਿਹਾਲ ਸਿੰਘ ਵਾਲ ਦਾ ਰਹਿਣ ਵਾਲਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੀ, ਇਹਦੇ ਹਾਲਾਤ ਨਹੀਂ ਮੈਨੂੰ ਅਜੇ ਸਾਹਮਣੇ ਆਏ, ਇਹ ਅਸੀਂ ਉਹਦਾ ਪੋਸਟਮਾਰਟਮ, ਕਿਸੇ ਵੀ ਇਨਸਾਨੀ ਮੌਤ ਜਦੋਂ ਹੋ ਜਾਂਦੀ ਹੈ, ਉਹਦਾ ਡਾਕਟਰੀ ਮੁਆਇਨਾ ਕਰਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਕੀ ਉਹ ਮੌਤ ਦੇ ਕਾਰਨ ਕੀ ਨੇ, ਕੋਈ ਨਸ਼ੇੜੀ ਸੀ ਜਾਂ ਕਿਹੜੇ ਹਾਲਾਤ ਸੀ, ਸਾਰੇ ਹਾਲਾਤ ਜਿਹੜਾ ਹੈਗਾ ਪੀਆਰਐਮ ਰਿਪੋਰਟ ਦੇ ਵਿੱਚ ਆ ਜਾਣਗੇ। ਉਹ ਹੀ ਅਸੀਂ ਕਾਜ਼ ਆਫ ਡੈਥ ਜਿਹੜਾ ਇਨਵੈਸਟੀਗੇਸ਼ਨ ਦੇ ਦੌਰਾਨ ਵਾਚਾਂਗੇ, ਉਹ ਹੀ ਦੌਰਾਨੇ ਸਮੇਤ ਅਦਾਲਤ ਵਿੱਚ ਵਾਚਿਆ ਜਾਊਗਾ। ਇਹ ਇਹਨਾਂ ਨੇ ਇਹਦਾ ਕਤਲ ਕੀਤਾ ਸੀ। ਕਤਲ ਦੇ ਮਾਮਲੇ ਦੇ ਵਿੱਚ 103 ਜਿਮਨ 1 ਤੇ ਸਾਜ਼ਿਸ਼ ਇਹਨਾਂ ਨੇ ਰਚੀ ਸੀ ਵੀ ਇਹਨੂੰ ਕਤਲ ਕਰਕੇ ਆਪਾਂ ਨਿਕਲ ਚੱਲਾਂਗੇ।